ਪਟਿਆਲਾ ਵਿੱਚ ਮਹਿਲਾ ਵਕੀਲਾਂ ਅਤੇ ਸਮਾਜ ਸੇਵੀ ਮਹਿਲਾਵਾਂ ਵੱਲੋਂ ਨੈਸ਼ਨਲ ਵਿਮਨ ਡੇ ਦੇ ਮੌਕੇ ਨਸ਼ਿਆਂ ਦੇ ਖਿਲਾਫ ਡਟ ਕੇ ਲੜਨ ਦਾ ਫੈਸਲਾ ਕੀਤਾ ਗਿਆ। ਇਸ ਮੌਕੇ ਕਲਿਆਣ ਜਵੈਲਰਜ਼ ਦੇ ਸ਼ੋਰੂਮ ਵਿਖੇ ਇੱਕ ਮੀਟਿੰਗ ਦੌਰਾਨ ਵੱਖ-ਵੱਖ ਮਹਿਲਾ ਨੇਤਾਵਾਂ ਨੇ ਆਪਣੇ ਵਿਚਾਰ ਪੇਸ਼ ਕੀਤੇ। ਇਸ ਮੀਟਿੰਗ ਵਿੱਚ ਐਡਵੋਕੇਟ ਰਵਿੰਦਰ ਕੌਰ ਸੋਨੀ, ਐਡਵੋਕੇਟ ਬਲਜੀਤ ਕੌਰ, ਐਡਵੋਕੇਟ ਪੂਜਾ ਪੁਰੀ, ਐਡਵੋਕੇਟ ਸੰਗੀਤਾ, ਦਰਸ਼ਨ ਵਰਮਾ, ਰਾਣੀ ਪਾਲ ਅਤੇ ਸੀਮਾ ਮੌਜੂਦ ਸਨ। ਆਓ ਦੇਖੀਏ ਇੱਕ ਰਿਪੋਰਟ।
ਨਸ਼ੇੜੀ ਕਿਸੇ ਨੂੰ ਰਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ।
ਪਟਿਆਲਾ ਵਿਖੇ ਮਹਿਲਾ ਵਕੀਲਾਂ ਅਤੇ ਸਮਾਜ ਸੇਵੀ ਮਹਿਲਾ ਆਗੂਆਂ ਵੱਲੋਂ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਨਸ਼ਾ ਵਿਰੋਧੀ ਮੁਹਿੰਮ ਵਜੋਂ ਮਨਾਇਆ ਗਿਆ। ਇਸ ਮੌਕੇ ਪੰਜਾਬ ਵਿੱਚ ਨਸ਼ਿਆਂ ਦੇ ਵੱਧ ਰਹੀ ਬਿਮਾਰੀ ਬਾਰੇ ਵਿਚਾਰ ਵਟਾਂਦਰਾ ਕਰਕੇ ਇਸ ਦੇ ਕਾਨੂੰਨੀ ਪਹਿਲੂ ਤੋਂ ਜਾਣੂ ਕਰਵਾਇਆ ਗਿਆ ਅਤੇ ਆਮ ਜਨਤਾ ਨੂੰ ਅਪੀਲ ਕੀਤੀ ਗਈ ਕਿ ਨਸ਼ਿਆਂ ਦੇ ਵਿਰੁੱਧ ਡਟ ਕੇ ਸਮਾਜ ਅਤੇ ਕਾਨੂੰਨ ਦਾ ਸਾਥ ਦੇਣਾ ਚਾਹੀਦਾ ਹੈ। ਮਹਿਲਾਵਾਂ ਨੇ ਆਖਿਆ ਕਿ ਇੱਕ ਨਸ਼ੇੜੀ ਆਪਣੇ ਪੂਰੇ ਪਰਿਵਾਰ ਦੇ ਨਾਲ-ਨਾਲ ਪੂਰੇ ਸਮਾਜ ਨੂੰ ਵੀ ਬਰਬਾਦ ਕਰ ਦਿੰਦਾ ਹੈ। ਇਸ ਲਈ ਸਮਾਜ ਦੇ ਹਰ ਵਰਗ ਨੂੰ ਚਾਹੀਦਾ ਹੈ ਕਿ ਇੱਕ ਮੁੱਠ ਹੋ ਕੇ ਨਸ਼ਿਆਂ ਦੇ ਦਾਨ ਵਿਰੁੱਧ ਡਟ ਕੇ ਲੜਾਈ ਲੜੀ ਜਾਵੇ ਅਤੇ ਪੰਜਾਬ ਵਿੱਚੋਂ ਨਸ਼ੇ ਦਾ ਖਾਤਮਾ ਯਕੀਨੀ ਬਣਾਇਆ ਜਾਵੇ। ਇਸ ਮੌਕੇ ਸ੍ਰੀਮਤੀ ਰਵਿੰਦਰ ਕੌਰ ਸੋਨੀ ਐਡਵੋਕੇਟ, ਸ੍ਰੀਮਤੀ ਪੂਜਾ ਪੁਰੀ ਐਡਵੋਕੇਟ, ਸ੍ਰੀਮਤੀ ਬਲਜੀਤ ਕੌਰ ਐਡਵੋਕੇਟ, ਸ੍ਰੀਮਤੀ ਸੰਗੀਤਾ ਐਡਵੋਕੇਟ, ਸ੍ਰੀਮਤੀ ਦਰਸ਼ਨਾ ਵਰਮਾ ਐਡਵੋਕੇਟ, ਸ੍ਰੀਮਤੀ ਰਾਣੀਪਾਲ ਅਤੇ ਸ੍ਰੀਮਤੀ ਸੀਮਾ ਨੇ ਆਪਣੇ ਆਪਣੇ ਵਿਚਾਰ ਪੇਸ਼ ਕੀਤੇ ਅਤੇ ਨਸ਼ਿਆਂ ਵਿਰੁੱਧ ਡਟ ਕੇ ਲੜਾਈ ਲੜਨ ਦਾ ਪ੍ਰਣ ਕੀਤਾ।
ਨਮਸਕਾਰ, ਮੈਂ ਹਾਂ ਪ੍ਰਵੀਨ ਕੋਮਲ ਤੇ ਤੁਸੀਂ ਵੇਖ ਰਹੇ ਹੋ ਡੇਲੀ ਪੋਸਟ। ਭਾਰਤ ਜੇ ਮਹਾਰਾਣੀ ਲਕਸ਼ਮੀ ਬਾਈ, ਰਾਣੀ ਝਾਂਸੀ ਦਾ ਦੇਸ਼ ਹੈ, ਤਾਂ ਪੰਜਾਬ ਮਾਤਾ ਗੁਜਰੀ ਦਾ ਦੇਸ਼ ਹੈ। ਮਾਤਾ ਗੁਜਰੀ ਦੀ ਧਰਤੀ ਤੇ ਇਸ ਵੇਲੇ ਅਸੀਂ ਮੌਜੂਦ ਹਾਂ, ਜਿੱਥੇ ਅੱਜ ਵਿਮਨ ਡੇ ਮਨਾਇਆ ਜਾ ਰਿਹਾ ਹੈ, ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ। ਤੇ ਇੱਕ ਵੱਡੀ ਜਿਹੜੀ ਅਲਾਮਤ ਹੈ ਸਾਡੇ ਸਮਾਜ ਨੂੰ ਚਿੰਬੜੀ ਹੋਈ ਹੈ, ਉਹ ਡਰੱਗਸ ਦੀ ਅਲਾਮਤ। ਨਸ਼ਿਆਂ ਦੇ ਵਿਰੁੱਧ ਚੱਲਣ ਦਾ ਅੱਜ ਵਿਮਨ ਡੇ ਦੇ ਉੱਤੇ ਸਾਡੇ ਜਿਹੜੀ ਮਾਤਰੀ ਸ਼ਕਤੀ ਹੈ, ਇਹਨਾਂ ਨੇ ਇੱਕ ਤਹੱਈਆ ਕੀਤਾ ਹੈ। ਅਸੀਂ ਗੱਲ ਕਰਦੇ ਹਾਂ। ਨਮਸਕਾਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਰਾਣੀ ਪਾਲ ਹੈ।
ਜੀ।
ਮੈਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜੌਬ ਕਰਦੀ ਹਾਂ।
ਜੀ।
ਸਿਕਿਉਰਿਟੀ ਗਾਰਡ ਮੇਰੀ ਜੌਬ ਹੈ ਮੇਰੀ।
ਜੀ।
ਤੇ ਮੈਂ ਇਹੀ ਕਹਾਂਗੀ ਜੀ, ਜਿਹੜੇ ਬੱਚੇ ਅੱਜ ਕੱਲ੍ਹ ਕੇ ਹੈਗੇ, ਨੌਜਵਾਨ ਹੈ, ਉਹਨਾਂ ਨੂੰ ਇਹੀ ਕਹਾਂਗੀ ਬਈ ਬੱਚੋ, ਜੋ ਗਲਤ ਕੰਮ ਤੁਸੀਂ ਕਰ ਰਹੇ ਹੋ, ਨਸ਼ੇ ਦਾ ਕੰਮ ਕਰ ਰਹੇ ਹੋ, ਇਹ ਕੰਮ ਨਹੀਂ ਠੀਕ ਹੈ।
ਜੀ। ਜੀ।
ਤੁਸੀਂ ਆਪਣੇ ਪੇਰੈਂਟਸ ਦਾ ਧਿਆਨ ਰੱਖੋ, ਜ਼ਿਆਦਾਤਰ ਆਪਣੀ ਪੜ੍ਹਾਈ ਵੱਲ ਧਿਆਨ ਦਿਓ।
ਜੀ। ਜੀ।
ਦੇਖੋ, ਅੱਜ ਕੱਲ੍ਹ ਬਹੁਤ ਜ਼ਿਆਦਾ ਮਾਹੌਲ ਖਰਾਬ ਚੱਲ ਰਹੇ ਹੈ। ਬਹੁਤ ਹੀ ਘੱਟ ਬੱਚੇ ਹੈਗੇ ਜਿਹੜੇ ਇਸ ਤਰ੍ਹਾਂ ਆਪਣੇ ਬਾਰੇ ਨਹੀਂ ਸੋਚਦੇ, ਆਪਣੇ ਪੇਰੈਂਟਸ ਬਾਰੇ ਨਹੀਂ ਸੋਚਦੇ।
ਜੀ, ਜੀ।
ਪਰ ਮੈਂ ਇਹੀ ਕਹਾਂਗੀ, ਜਿਹੜੇ ਅੱਜ ਕੱਲ੍ਹ ਕੀ ਪੀੜ੍ਹੀ ਹੈ, ਇਹ ਆਪਣਾ ਇਹੀ ਧਿਆਨ ਦੇਣ ਕਿ ਅਸੀਂ ਪੜ੍ਹਾਈ ਵੱਲ ਧਿਆਨ ਦਈਏ, ਗਲਤ ਨਸ਼ੇ ਵੱਲ ਨਾ ਜਾਈਏ।
ਜੀ, ਜੀ।
ਮੇਰਾ ਇਹੀ ਸਭ ਬੱਚਿਆਂ ਨੂੰ ਬੇਨਤੀ ਕਰਕੇ, ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਤੁਸੀਂ ਗਲਤ ਪਾਸੇ ਨਾ ਜਾਓ, ਗਲਤ ਕੰਮ ਨਾ ਕਰੋ, ਆਪਣੇ ਪੜ੍ਹਾਈ ਵੱਲ ਧਿਆਨ ਦਿਓ, ਆਪਣੇ ਫਿਊਚਰ ਵੱਲ ਧਿਆਨ ਦਿਓ, ਆਪਣੇ ਪੇਰੈਂਟਸ ਵੱਲ ਧਿਆਨ ਦਿਓ।
ਜੀ, ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਇੱਕ ਮੈਸੇਜ ਦਿੱਤਾ ਸਾਡੇ ਨਾਲ ਵਕੀਲ ਸਾਹਿਬ ਨੇ। ਕੀ ਨਾਮ ਹੈ ਜੀ ਤੁਹਾਡਾ?
ਜੀ।
ਹਾਂਜੀ ਸਰ, ਮੇਰਾ ਨਾਮ ਐਡਵੋਕੇਟ ਬਲਜੀਤ ਕੌਰ ਸਦਿਓਰਾ ਹੈ।
ਜੀ, ਜੀ।
ਮੈਂ ਡਿਸਟ੍ਰਿਕਟ ਕੋਰਟ ਪਟਿਆਲਾ ਵਿੱਚ।
ਹਾਂ, ਬਲਜੀਤ ਜੀ, ਕੀ ਮੈਸੇਜ ਦੇਣਾ ਚਾਹੋਗੇ ਅੱਜ ਜਿਹੜਾ ਤੁਸੀਂ ਇਹ ਮੁਹਿੰਮ ਸ਼ੁਰੂ ਕੀਤੀ?
ਸਰ, ਮੇਰਾ ਮੈਸੇਜ ਇਹੀ ਹੈ ਕਿ ਜਿੰਨੇ ਵੀ ਨਸ਼ੇ ਵਿਰੋਧੀ ਸੰਸਥਾਵਾਂ ਹੁਣ ਜਾਗਰੂਕ ਹੋਈਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਹੋਰ ਵੀ ਐਸਟੈਬਲਿਸ਼ ਕੀਤਾ ਜਾਵੇ। ਜੀ। ਉਹਨਾਂ ਨੂੰ ਵੱਧ ਸਰਕਾਰ ਇੰਨਾ ਕੁ ਸਹੂਲਤਾਂ ਦੇਣ ਕਿ ਜਿਹੜੇ ਬੰਦੇ ਇਹਦੇ ਨਾਲ ਲੱਗੇ ਹੋਏ ਹੈ, ਉਹ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣ। ਔਰ ਜਿੰਨੇ ਲੋਕ ਇਸ ਦੇ ਨਾਲ, ਜਿੰਨੇ ਪਰਿਵਾਰ, ਜਿੰਨੀਆਂ ਫੈਮਿਲੀਜ਼ ਇਹ ਨਾਲ ਪੀੜਿਤ ਹੈ, ਉਹਨਾਂ ਨੂੰ ਇਹਦੇ ਅੱਗੇ ਆਉਣ ਲਈ ਸ਼ਰਮ ਮਹਿਸੂਸ ਨਾ ਕਰਨ ਔਰ ਆਪਣੇ ਬੱਚਿਆਂ ਦਾ ਇਲਾਜ ਕਰਾ ਕੇ ਉਹਨਾਂ ਨੂੰ ਇਹਨਾਂ ਤੋਂ, ਨਸ਼ਿਆਂ ਤੋਂ ਦੂਰ ਕਰਵਾਇਆ ਜਾਵੇ।
ਦੂਰ। Thank you ਜੀ, thank you ਜੀ। ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ?
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਅੱਜ ਕਿ ਜੋ ਨਸ਼ਾ ਕਰਦਾ ਤੇ ਉਹਨੂੰ ਜੋ ਪ੍ਰੋਵਾਈਡ ਕਰਦਾ, ਦੋਨੋਂ ਹੀ ਕਸੂਰਵਾਰ ਨੇ ਜੀ। ਉਹ ਜ਼ਿਆਦਾ ਕਸੂਰਵਾਰ ਹੈ ਜਿਹੜਾ ਪ੍ਰੋਵਾਈਡ ਕਰਦਾ। ਜੀ। ਇਹਦੇ ਉੱਪਰ ਐਕਸ਼ਨ ਹੋਣਾ ਚਾਹੀਦਾ ਸਟ੍ਰਿਕਟ, ਤੇ ਜਦੋਂ ਕਿਸੇ ਵੀ ਚੀਜ਼ ਦੇ ਉੱਪਰ ਸਟ੍ਰਿਕਟ ਐਕਸ਼ਨ ਲਿਆ ਜਾਂਦਾ ਤਾਂ ਡੈਫੀਨੇਟਲੀ ਉਹ ਚੀਜ਼ ਖਤਮ ਹੋ ਜਾਂਦੀ ਹੈ।
ਜੀ, ਜੀ।
ਹਾਂਜੀ, ਹਾਂਜੀ।
ਅੱਛਾ, ਲਾ ਨਾਲ ਰਿਲੇਟਡ ਆਪਾਂ ਗੱਲਾਂ ਕਰ ਲਈਏ ਜੀ। ਕਾਨੂੰਨ ਦੇ ਵਿੱਚ ਬੜੇ ਸਖਤ ਜਿਹੜੇ ਪ੍ਰਾਵਧਾਨ ਨੇ, ਬੜੇ ਇੰਤਜ਼ਾਮ ਨੇ ਨਸ਼ਿਆਂ ਦੇ ਵਿਰੁੱਧ ਲੜਨ ਦੇ, ਤੇ ਤੁਸੀਂ ਵੀ ਰੋਜ਼ਾਨਾ ਅਦਾਲਤਾਂ ਦੇ ਵਿੱਚ ਇਸ ਤਰ੍ਹਾਂ ਦੇ ਕੇਸ ਲੜਦੇ ਹੋ। ਕੀ ਕਾਰਨ ਹੈ ਕਿ ਫਿਰ ਵੀ ਇੰਨਾ ਕੰਟਰੋਲ ਨਹੀਂ ਹੋ ਪਾ ਰਿਹਾ?
Because government ਨੇ ਬਹੁਤ ਜ਼ਿਆਦਾ ਉਪਰਾਲੇ ਕੀਤੇ ਨੇ ਨਸ਼ਿਆਂ ਨੂੰ ਰੋਕਣ ਲਈ। ਖਾਸ ਕਰਕੇ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਆ ਐਂਟੀ ਡਰੱਗਸ।
ਜੀ, ਜੀ।
ਉਹਦੇ ਵਿੱਚ ਨਸ਼ੇ ਬਿਲਕੁਲ ਖਤਮ ਕਰਨੇ ਨੇ। ਪੁਲਿਸ ਨੇ ਬਹੁਤ ਵੱਡਾ ਉਪਰਾਲਾ ਕੀਤਾ, ਪੰਜਾਬ ਪੁਲਿਸ ਨੇ, ਜਿਹੜੇ ਕਿ ਬਾਹਰਲੇ ਸ਼ਹਿਰਾਂ ਤੋਂ, ਬਾਹਰਲੀਆਂ ਸਟੇਟਸ ਤੋਂ ਜਿਹੜੇ ਨਸ਼ੇ ਆਉਂਦੇ ਨੇ, ਉਹਨਾਂ ਨੂੰ ਰੋਕਣ ਲਈ ਬਹੁਤ ਵੱਡਾ ਉਪਰਾਲਾ ਕੀਤਾ ਪੰਜਾਬ ਪੁਲਿਸ ਨੇ। ਔਰ ਕੋਰਟਸ ਵੀ ਉਹਨਾਂ ਨੂੰ ਲੀਨੀਐਂਟ ਵਿਊ ਨਾਲ ਨਹੀਂ ਦੇਖਦੀ।
ਜੀ, ਜੀ।
ਜਿਹੜੇ ਨਸ਼ਿਆਂ ਦੇ ਕੇਸ ਚੱਲ ਰਹੇ ਆ, ਉਹਨਾਂ 'ਚ ਜਲਦੀ ਬੇਲ ਨਹੀਂ ਮਿਲਦੀ। ਜੀ। ਕਿਉਂਕਿ ਨਸ਼ਿਆਂ ਦੇ ਨਾਲ ਪੂਰੇ ਘਰਾਂ ਦੇ ਘਰ ਬਰਬਾਦ ਹੋ ਜਾਂਦੇ ਨੇ।
ਜੀ, ਜੀ।
ਠੀਕ ਹੈ, ਅੱਜ ਅਸੀਂ ਵੂਮਨ ਡੇ ਸੈਲੀਬ੍ਰੇਟ ਕਰਨ ਆਏ ਆ ਇੱਥੇ। ਕਲਿਆਣ ਜਿਊਲਰਜ਼ ਵਾਲਿਆਂ ਨੇ ਇਹ ਵੂਮਨ ਡੇ ਲਈ ਈਵ ਸਾਡੇ ਲਈ ਆਰਗੇਨਾਈਜ਼ ਕੀਤੀ ਆ।
ਜੀ, ਗੁੱਡ।
ਉੱਥੇ ਅਸੀਂ ਸਮਾਜ ਨੂੰ ਸਿਰਫ ਇਹੀ ਮੈਸੇਜ ਦੇਣਾ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ, ਕਿ ਉਹ ਨਸ਼ਿਆਂ ਤੋਂ ਦੂਰ ਰਹਿਣ।
ਜੀ, ਜੀ।
ਕਿਉਂਕਿ ਨਸ਼ਿਆਂ ਨਾਲ ਸਿਰਫ ਉਹਨਾਂ ਦੀ ਲਾਈਫ ਖਰਾਬ ਨਹੀਂ ਹੋਏਗੀ, ਪੂਰੀ ਫੈਮਿਲੀ ਬਰਬਾਦ ਹੋ ਜਾਂਦੀ ਹੈ।
ਫੈਮਿਲੀ ਦੇ ਨਾਲ ਸਮਾਜ ਵੀ ਬਰਬਾਦ ਹੁੰਦਾ ਹੈ।
ਬਿਲਕੁਲ, ਸਮਾਜ ਤਾਂ ਬਰਬਾਦ ਹੁੰਦਾ ਹੀ ਹੈ ਜੀ, ਖੋਖਲਾ ਹੋ ਜਾਂਦਾ ਹੈ ਸਮਾਜ।
ਜੀ, ਜੀ।
ਹਾਂਜੀ।
ਸੋ ਬਹੁਤ ਵੱਡੀ ਗੱਲ ਕਹੀ ਹੈ ਵਕੀਲ ਸਾਹਿਬ ਨੇ ਕਿ ਸਮਾਜ ਵੀ ਖੋਖਲਾ ਹੋ ਜਾਂਦਾ ਹੈ, ਕਿਉਂਕਿ ਇੱਕ ਨਸ਼ੇੜੀ ਹੈ ਜਿਹੜਾ, ਉਹ ਸਿਰਫ ਆਪਣੇ ਪਰਿਵਾਰ ਦੇ ਲਈ ਤਾਂ ਸਿਰਦਰਦੀ ਦਾ ਕੇਂਦਰ ਬਣਦਾ ਹੀ ਹੈ। ਜਿੱਥੇ ਉਹ ਤਿਲ ਤਿਲ ਕੇ ਖੁਦ ਮਰਦਾ, ਉੱਥੇ ਤਿਲ ਤਿਲ ਕੇ ਆਪਣੇ ਪਰਿਵਾਰ ਨੂੰ ਵੀ ਮਾਰਦਾ ਹੈ, ਮੌਤ ਦੇ ਘਾਟ ਉਤਾਰਨ ਦਾ ਕਾਰਨ ਬਣਦਾ ਹੈ। ਤੇ ਦੂਜੇ ਪਾਸੇ ਫਿਰ ਸਮਾਜ ਦੇ ਵਿੱਚ ਜਿਹੜੀਆਂ ਉਹਦੀਆਂ ਭੈੜੀਆਂ ਆਦਤਾਂ ਹੁੰਦੀਆਂ ਨੇ, ਲੁੱਟਾਂ ਖੋਹਾਂ, ਕਤਲ, ਡਕੈਤੀਆਂ, ਚੋਰੀਆਂ ਚਕਾਰੀਆਂ, ਕਾਫੀ ਜਿਹੜੀਆਂ ਚੀਜ਼ਾਂ ਨੇ ਇਹ ਸਾਡੇ ਸਮਾਜ ਨੂੰ ਭੁਗਤਣੀਆਂ ਪੈਂਦੀਆਂ ਨੇ ਸਿਰਫ ਇੱਕ ਨਸ਼ੇੜੀ ਵਿਅਕਤੀ ਦੇ ਕਾਰਨ। ਤੇ ਅਸੀਂ ਵੀ ਡੇਲੀ ਪੋਸਟ ਦੇ ਵੱਲੋਂ ਇੱਕ ਨਾਅਰਾ ਦੇਵਾਂਗੇ ਕਿ ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ ਵਿੱਚ ਰਹਿਣ ਨਹੀਂ ਦੇਣਾ। ਪ੍ਰਵੀਨ ਕੋਮਲ, ਡੇਲੀ ਪੋਸਟ, ਪਟਿਆਲਾ।
ਖਬਰ ਦੇਸ਼ ਦੀ, ਖਬਰ ਵਿਦੇਸ਼ ਦੀ ਅਤੇ ਖਬਰ ਸਟੇਟ ਦੀ। ਹਰ ਕੰਮ ਦੀ ਗੱਲ, ਮਿਲ ਕੇ ਕਰਾਂਗੇ ਹਰ ਮਸਲੇ ਦਾ ਹੱਲ। ਸੱਚਾਈ ਦੀ ਤਹਿ ਤੱਕ ਜਾਣ ਲਈ ਹੁਣੇ ਹੀ ਸਬਸਕ੍ਰਾਈਬ ਕਰੋ ਜੀ Gal Punjab Di. ਗੱਲ ਸਾਡੀ ਅਤੇ ਸਾਡੇ ਸਾਰਿਆਂ ਦੀ।